ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਗਏ ਵੇ ਤੇ ਕਿਤੇ ਰਿਸ਼ਤੇਦਾਰੀ 'ਚ, ਬਹੁਤ ਟਾਈਮ ਜਿਹਾ ਬਹੁਤ ਲੱਗ ਗਿਆ। ਹੁਣ ਆਏ ਤੇ ਘਰ ਨੂੰ, ਘਰ ਤੇ ਫਿਰ ਮੋਟਰ ਕਨੀ ਨੂੰ ਆ ਗਏ। ਉਹ ਮੋਟਰ ਕਨੀ ਆ ਕੇ ਹੁਣ ਦੇਖਦੇ ਆ, ਮਾਸੜਾਂ ਨੂੰ ਲੱਭਦੇ ਆ ਕਿੱਥੇ ਬੈਠੇ ਆ ਉਹ। ਦੇਖਦੇ ਆ ਜਾ ਕੇ ਮਾਸੜਾਂ ਨੂੰ। ਲਓ ਜੀ, ਆ ਭਾਈ ਲੜਦੇ ਆ ਮਾਸੜ ਨਾਲ ਹੀ ਅੱਜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੁਸੀਂ ਲੜਨ ਲੱਗੇ ਹੋ ਦੁਪਹਿਰੇ 'ਚ?
ਅਸੀਂ ਦੁਪਹਿਰੇ ਚੋਰੀ ਹੁੰਦੇ ਆ।
ਹਾਂ।
ਦੁਪਹਿਰੇ ਜੇ ਘਰੇ ਜਾ ਕੇ ਸੌਂ ਜਾ, ਫਿਰ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ।
ਅੱਛਾ।
ਸਮਝਿਆ?
ਠੀਕ ਹੈ।
ਰਾਤ ਨੂੰ ਅਸੀਂ 8 ਨਹੀਂ ਵੱਜਣ ਦੇਣੇ ਹੈਗੇ, ਜਾਂ ਆਪਣੇ ਆਲ੍ਹਣੇ ਜਾ ਕੇ ਵੜ ਜਾਣਾ।
ਹਾਂ, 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 ਇਹ ਤਾਂ ਹੈ।
ਵੀ 8 ਵਜੇ ਘਰਾਂ ਚਲੀ ਜਾਣਾ, 8:30, ਅੱਧਾ ਘੰਟਾ ਫੋਨ ਦੇਖ ਕੇ ਫਿਰ ਕਰਕੇ ਬੈਲ ਬੰਦ, ਆਪਣਾ ਸੌਂ ਜਾਈਏ ਚੁੱਪ ਕਰਕੇ।
ਠੀਕ ਹੈ।
4 ਵਜੇ ਤੋਂ ਉੱਠੇ ਵੇ ਹੁਣ। ਬਸ ਫਿਰ ਦਿਨ ਚ ਸੌਣਾ ਨਾ, ਇੱਕ ਤਾਂ ਦੁਪਹਿਰ ਦੇ ਬਾਅਦ ਫਿਰ ਕੰਮ ਨਹੀਂ ਹੁੰਦਾ, ਸਰੀਰ ਹੋਰ ਤਰ੍ਹਾਂ ਦਾ ਹੋ ਜਾਂਦਾ।
ਹਾਂ, ਹਾਂ, ਇਹ ਤਾਂ ਹੈ।
ਹਾਂ, ਹੁਣ ਇੱਥੇ ਨਾਲੇ ਖੂਨ ਵੱਧ ਲਏ, ਹੱਥ ਦੁਖ ਲਏ ਇੱਕ ਦੂਜੇ।
ਉਹ ਮੈਂ ਵੀ ਦੁਪਹਿਰ 'ਚ ਸਵੇਰੇ ਇੱਕ ਰਿਸ਼ਤੇਦਾਰੀ 'ਚ ਭੋਗ ਜਾਂਦਾ, ਉੱਥੇ ਲੰਘ ਗਿਆ। ਉੱਥੇ ਦੇ ਫਿਰ ਤੁਰਦੇ, ਤੁਰਦੇ, ਤੁਰਦੇ ਫਿਰ।
ਕਿਆ ਜਦ ਤੇ ਉੱਠ ਖੜਦੇ ਨੁਕਸਾਨ ਆ, ਕੁਰਸੀ ਤੋੜਤੀ।
ਅੱਛਾ।
ਪਤਾ ਲੱਗਣਾ ਟੁੱਟਣੇ ਦਾ, ਜਾਂ ਪਤਾ ਲੱਗਣਾ ਤਾਂ।
ਲੈ ਵੀ।
ਇਹ ਪਤਾ ਕਰਦੇ ਆ।
ਨਹੀਂ ਤਾਂ ਸ਼ਾਰਟ ਸ਼ੂਟ ਲੈ ਲੈ, ਟੁੱਟਣ ਲੱਗੇ।
ਵੀਡੀਓ ਬਣਦੀ।
ਵੀਡੀਓ ਬਣਦੀ।
ਅੱਛਾ, ਕਿਹੜੀ ਦੀ?
ਮੈਂ ਮੇਰੇ ਵਾਲੀ ਦੀ।
735।
ਦਲਵੀਰ 735 ਵਾਲੀ ਚ ਭਾਈ।
ਉਹ ਯਾਰ, ਜਾਂ ਨਾ ਮੰਜੇ ਦੇ ਲਾਗ ਬਹਿ ਜਾਣਾ। ਹਾਂ। ਆਹ ਚੱਪਲ ਖੋਲ।
ਹਾਂ, ਆਪਾਂ ਪੈਰ ਰੱਖ ਕੇ ਬਹਿ ਜਾਂਦੇ ਉੱਪਰ ਆਏਂ।
ਹੁਣ ਇਹਦਾ ਡੇਟ ਤੇ ਟੱਪੀ ਵੀ ਹੈ ਕੁਰਸੀਆਂ ਦੀ।
ਹਾਂ।
ਕੁਛ ਵੀ ਨਹੀਂ ਕਰਿਆ ਮੈਂ।
ਇਹ ਤਾਂ ਹੈ।
ਉਹ ਮੈਂ ਤਾਂ ਐਂ ਹਿਲਾਉਣ ਲੱਗਿਆ ਤਾਂ ਮੂਹਰੇ ਨੂੰ ਐਂ।
ਅੱਛਾ, ਉਹ ਆਦਤ ਪਈ ਵੀ ਹੋਈ।
ਹਿੱਲ ਗਈ, ਪਿੱਛੇ ਨੂੰ, ਪਿੱਛੇ ਨੂੰ ਹਿੱਲ ਗਈ।
ਉਹ ਅਸੀਂ ਤਾਂ ਤੇਰੇ ਗਲ ਪਾਉਂਦੇ ਵੀ ਤਾਂ ਤੋੜਤੀ, ਨਵੀਂ ਲਿਆ ਦੇ। ਅਸੀਂ ਤਾਂ ਤੈਨੂੰ ਕਹਿੰਦੇ ਵੀ ਠੀਕ ਹੈ, ਟੁੱਟੀ ਤਾਂ ਵਜਨ ਕਰੇ ਹੈ। ਜੇ ਸਿੱਧਾ ਬੰਦਾ ਬਹਿ ਜਾਵੇ, ਫਿਰ ਕਿੱਥੇ ਹਿੱਲਣੀ ਹੈ? ਉਹਦੇ ਬਾਅਦ ਆ ਦੂਈ ਲਿਆਇਆ।
ਅੱਛਾ।
ਉਹਦੇ ਜਦੇ ਚੱਪਲਾਂ ਫੇਰ ਖੋਲ੍ਹਣ ਲੱਗਾ, ਮੈਂ ਰਹਿਣ ਦੇ, ਚੱਪਲਾਂ ਪਾ ਲੈ। ਇਹਦੇ ਨਾਲ ਤਾਂ ਉਹ ਦੂਈ ਚੱਕ ਲਿਆ ਲੱਕੜੀ ਵਾਲੀ।
ਠੀਕ, ਠੀਕ ਹੈ। ਮੈਂ ਨਾ ਕੁਰਸੀਆਂ ਇਹਨਾਂ ਨੂੰ ਲੋਹੇ ਦੀਆਂ ਬਣਾ ਕੇ ਦੇਣੀਆਂ ਪੈਣੀਆਂ ਦੂਈਆਂ ਹੀ।
ਲੋਹੇ ਵਾਲੀਆਂ ਅਸੀਂ ਪੁੱਛੀਆਂ ਤੀਆਂ ਟੈਂਟ ਵਾਲਿਆਂ ਨੂੰ।
ਅੱਛਾ।
ਉਹ ਲੋਟ ਨਹੀਂ ਆਉਂਦੀਆਂ, ਮਿਲੀਆਂ ਨਹੀਂ ਹੈਗਾ। ਜੇ ਅਗਲਾ ਦੰਦਾ ਤਾਂ ਉਹ ਵੀ ਟੁੱਟੀਆਂ ਮਿਲੀਆਂ।
ਹਾਂ, ਹਾਂ, ਇਹ ਤਾਂ ਹੈ।
ਫਿਰ ਉਹਨਾਂ ਨੂੰ ਵੈਲਡ ਵੀ ਨਹੀਂ ਖੜਦਾ।
ਜਿਹੜੇ ਦੂਈਆਂ ਆਉਂਦੀਆਂ ਹੁੰਦੀਆਂ, ਜਿਹੜੇ ਤਿੰਨ ਤਿੰਨ ਜੋੜੇ ਇਕੱਠੇ ਹੁੰਦੇ ਆ।
ਚੱਕਣੀ ਔਖੀ ਆ, ਫਿਰ ਤਿੰਨ ਇਕੱਠੇ ਚੱਕਣੇ ਪਿਆ ਕਰਨੇ ਆ। ਅਸੀਂ ਕਹਿੰਦੇ ਵੀ ਅਗਲਾ ਆਪਣਾ।
ਮੈਂ ਕਹਿੰਦਾ ਵੀਡੀਓ ਬਣਾਉਣੀ ਸੌਖੀ ਆ, ਤਿੰਨੇ ਬੰਦੇ ਇਕੱਠੇ ਲਾਈਨ 'ਚ ਬੈਠ ਜੇ ਕਰੂੰਗੇ ਇਕੱਠੇ ਹੀ।
ਇਹ ਤਾਂ ਫਿਰ ਮੰਜਾ ਆਹੀ ਕੰਮ ਵਾਸਤੇ ਆ। ਮੋਬਾਈਲ ਮੰਜੇ 'ਤੇ ਬਹਿ ਜਾ।
ਤੇ ਉਹ ਵੀ ਇੰਨਾ ਰੇਟ ਨਹੀਂ ਹੈਗਾ, ਉਹ ਵੀ ਸਸਤੀ ਉਹ ਹੈ।
ਉਹ ਤਿੰਨ ਲੋਟ ਨਹੀਂ ਆਉਣੀਆਂ ਵਾ।
ਹਾਂ।
ਤਿੰਨ ਲੋਟ ਆਉਣੀਆਂ ਹੈਗਾ। ਕਿਸੇ ਨੇ ਕਿਸੇ ਪਾਸੇ ਝੂਟਾ ਲੈਣਾ, ਕਿਸੇ ਨੇ ਕਿਸੇ ਪਾਸੇ ਲੈਣਾ।
ਅੱਛਾ।
ਆਪਣੀ ਆਪਣੀ ਕੁਰਸੀ ਵੀ ਜਿੱਕਣਾ ਮਰਜ਼ੀ।
ਲਓ ਜੀ, ਲੱਗੀ ਆ ਰੌਣਕ ਵਧਣ ਥੋੜੀ।
ਰੌਣਕ ਤਾਂ ਇੱਥੇ ਚੱਲੀ ਜਾਣੀ ਹੈ 3 ਵਜੇ ਤੱਕ, 4 ਵਜੇ ਤੱਕ। ਪਾਣੀ ਲਿਆਂਦਾ ਕਿਸੇ ਨੇ?
ਪਾਣੀ ਕਿੱਥੇ ਲਿਆਂਦਾ?
ਇਹ ਖਾਲੀ ਘੁਮਾਉਂਦੇ ਫਿਰੀ ਜਾਂਦੇ ਡੈਂਪਰ। ਬੱਲੇ ਬੱਲੇ ਵੀ ਅੱਜ ਪਾਣੀ ਦਾ ਬਹੁਤ ਤਰਸਾਇਆ।
ਹੈਂ?
ਮਾਂ ਪਾਣੀ ਦਾ ਬਹੁਤ ਤਰਸਾਇਆ ਅੱਜ। ਗਲੇ ਸਾਡੇ ਸੁੱਕੇ ਪਏ ਆ। ਵੀ ਉਹ ਕਹਿੰਦਾ ਡੈਂਪਰ ਜਾਂ ਡੈਂਪਰ ਜੇ ਚੱਕ ਕੇ ਲਿਆਉਂਦਾ ਕਹਿੰਦਾ।
ਡੈਂਪਰ ਨਹੀਂ।
ਕੈਂਪਰ।
ਡੈਂਪਰ ਕਿਆ ਹੋ ਗਿਆ?
ਡੈਂਪਰ।
ਡੈਂਪਰ।
ਕੈਂਪਰ।
ਨੌਵੇਂ ਪੁੱਠੇ ਟੇਢੇ ਜਿਹੇ ਰੱਖੇ ਹੋਏ।
ਕੈਂਪਰ।
ਕੈਂਪਰ, ਕੈਂਪਰ, ਕੈਂਪਰ ਕਹਿੰਦੇ, ਕੈਂਪਰ।
ਕੈਂਪਰ।
ਕੈਂਪਰ। ਕੈਂਪਰ। ਅੱਜ ਗੜਬੜ ਜਿਹੀ ਲੱਗਦੀ ਉਹ ਇੱਥੇ ਆ ਹੈ ਨਾ, ਇੱਥੇ ਕੋਈ ਨਾੜ ਦੇ ਨੁਕਸ ਹੈ।
ਉਹ ਤੂੰ ਤਾਂ ਉਦਣ ਵੀ ਕਹਿੰਦਾ।
ਉਦੋਂ ਦੂਏ ਪਾਸੇ ਨਾੜ ਦੀ ਬੱਖੀ।
ਜੇ ਲੱਤ ਦੁਖਦੀ?
ਇਹ ਮੈਂ ਪਥਰੀ ਤਾਂ ਨਹੀਂ ਕਹਿੰਦਾ ਹੈਗਾ, ਹੈਂ?
ਲੱਤ ਦੁਖਦੀ?
ਲੱਤ ਤਾਂ ਨਹੀਂ ਦੁਖਦੀ, ਜਾਂ ਹੁਣ ਦੇ ਠੀਕ ਹੈ। ਬੈਠੇ ਬੈਠੇ ਹੌਲੀ ਦੇ ਕੇ ਫਿਰ ਤਕਲੀਫ ਜਿਹੀ ਹੁੰਦੀ ਹੈ ਇੱਥੇ ਪੱਟ ਦੇ ਵਿੱਚ ਕੋਈ।
ਟਸ ਹੁੰਦੀ ਹੈ।
ਟਸ ਟਸ ਜੀ ਬੰਦਾ ਨੂੰ ਹੋਰ ਨਾੜ ਦੀ ਕੋਈ ਜਿੱਕਣਾ ਚੜ੍ਹੀ ਹੁੰਦੀ ਹੈ। ਚੱਲ ਉਹ ਤੋਂ ਜੇ ਕੱਖ ਕੰਡੇ ਚੱਲਣਾ।
ਜਿਹੜੀ ਕੱਲ੍ਹ ਪਰਸੋਂ ਗਿੱਟੇ ਚੜ੍ਹੀ ਸੀ, ਉਹ ਠੀਕ ਆ ਹੁਣ?
ਉਹ ਠੀਕ ਹੈ।
ਅੱਛਾ।
ਉਹ ਆਹ ਗੱਟਲਾ ਗਿੱਟਾ ਦਾ ਉਹ ਮੂਵ ਜਿਹੀ ਲਾ ਕੇ ਨਾ ਬੰਨ੍ਹ ਕੇ ਪੈ ਗਿਆ ਮੈਂ ਰਾਤ ਨੂੰ ਗਰਮ ਪੱਟੀ।
ਠੀਕ ਹੈ।
ਉਹਦੇ ਨਾਲ ਫਰਕ ਪੈ ਗਿਆ। ਪਈ ਤਾਂ ਤੜਕੇ ਤੱਕ ਜਾਣੀ ਥੋੜ੍ਹੀ ਥੋੜ੍ਹੀ ਘਟੀ ਆ ਜਾਣੀ, ਫਿਰ ਉਹ ਤੋਂ ਹੌਲੀ ਹੌਲੀ ਚੱਲ ਪਿਆ ਕੰਮ। ਹਾਂ, ਨਾੜਾਂ ਦਾ ਹੈਗਾ ਖਾਸਾ ਉਹਦਾ। ਬਾਕੀ ਦੇਖਦੇ ਮੌਸਮ ਲੱਗ ਗਿਆ ਖਰਾਬ ਕਰਨ।
ਹਾਂ, ਧੁੱਪ ਦੇਖ ਲੈ ਕਿੰਨੀ ਤੇਜ਼, ਗਰਮੀ ਬਹੁਤ ਸੀ ਅੱਜ।
ਅੱਜ ਬਹੁਤ ਆ, ਹੁਣ ਠੰਡਾ ਹੀ ਹੋਇਆ ਮਾੜਾ।
ਹਾਂ।
ਨਹੀਂ ਦੁਪਹਿਰੇ ਦੇਖ ਲੈ ਕਿੰਨੀ ਗਰਮੀ।
ਅੱਛਾ, ਮੌਸਮ ਉਹ ਲੱਗੀ ਬੱਦਲਬਾਈ ਹੋਣ ਅੱਜ।
ਫਰਕ ਪੈ ਗਿਆ। ਮੈਂ ਦੱਸਿਆ, ਮੈਂ ਸਵੇਰੋਂ ਸਾਈਕਲ ਪੇ ਜਾ ਕੇ ਆਇਆ, ਉੱਥੇ ਮੰਡੇ 'ਚ ਮੱਥਾ ਟੇਕਿਆ ਤੇ ਗੁਰਦੁਆਰੇ 'ਚ।
28, ਨਹੀਂ, 26, 27, 28 ਦਾ ਮੀਂਹ ਦੱਸਿਆ ਹੋਇਆ।
ਅੱਛਾ।
ਦਿਖਾ ਰਿਹਾ 50-50%, 50-50 ਚਾਂਸ।
ਚਲੋ ਇਹ ਨਹੀਂ ਪਤਾ ਵੀ ਕਿੱਥੇ ਪੈ ਜਾਣਾ।
ਹਾਂ।
ਆਹੋ, ਚੱਲ ਜੇ ਹੁਣ ਪੈ ਵੀ ਗਿਆ, ਕੋਈ ਨਹੀਂ ਇੰਨਾ।
ਹਾਂ, ਹਾਂ, ਕੋਈ
ਹਲੇ ਸਾਡੇ ਪਾ ਹੈਗੀ ਪਹਿਲੀ 3-4 ਤਰੀਕ ਤੱਕ ਵੱਢੇ ਜਦ ਤੱਕ।
ਇੱਕ ਸਾਡਾ ਨਾ, ਇੱਕ ਕਈ ਸਾਲ ਦੀ ਗੱਲ ਹੈ।
ਹਾਂ।
ਠੀਕ ਆ।
ਇੱਧਰ ਤਕਲੀਫ ਹੁੰਦੀ ਆ, ਕਹਿੰਦੇ ਮੀਂਹ ਪੈ ਜਾ, ਹੁਣ ਅਸੀਂ ਕਿਆ ਰੋਕਣਾ ਬਾਈ?
ਨਹੀਂ, ਤੈਨੂੰ ਮੈਂ ਦੱਸਦਾ, ਕਈ ਸਾਲ ਦੀ ਗੱਲ ਹੈ, ਹੋਣੀ ਹੈ ਭਾਈ 10-12 ਸਾਲ ਦੀ ਗੱਲ ਆ। ਮੰਡ 'ਚ ਇੱਕਣ ਜੀਰੀ ਪੱਕੀ ਵੀ ਤੀ। ਇੰਨਾ ਮੀਂਹ ਪਿਆ, ਜਦ ਮੈਂ ਦੇਖਣ ਗਿਆ ਖੇਤ ਕਿੰਨੀ, ਮੁੰਜਰਾਂ ਤੱਕ ਪਾਣੀ ਲੱਗਿਆ ਵਾ ਤਾ।
ਉਹਦੇ ਬਾਅਦ
ਨੀਵੇਂ ਖੇਤਾਂ 'ਚ। ਬਸ ਦੇਖ ਲਾ ਵੀ ਕਹਿੰਦੇ ਵੀ ਮੁੰਜਰਾਂ ਵੱਢਣੀਆਂ ਪੈਣੀਆਂ, ਐ ਵੱਢਣੀਆਂ ਪੈਣੀਆਂ। ਮੈਂ ਕਹਿੰਦਾ 5-7 ਦਿਨ 'ਚ ਪਤਾ ਵੀ ਲੱਗੇ ਵੀ ਪਾਣੀ ਕਿੱਥੇ ਗਿਆ, ਐ ਸੁੱਕ ਗਏ।
ਉੱਥੇ ਤਿੜ ਪੈਂਦੀ ਮੰਡ।
ਹਾਂ।
ਪਾਣੀ ਪੀ ਜਾਂਦੀ ਧਰਤੀ ਇਹਨਾਂ ਨੇ ਜਾ ਕੇ ਪੀ ਜਾਂਦੀ ਤਾਂ ਨਹੀਂ ਪਾਣੀ ਫਿਰ। ਕਿਹੜੇ ਹੁਣ ਬਰਸਾਤ ਵਾਲਾ ਕੰਮ ਤਾਂ।
ਯਾਰ, ਫਸਲਾਂ ਸਾਰੀਆਂ ਪਾਣੀ ਮੰਗ, ਤੇਰੀ ਚਰੀ ਪਾਣੀ ਮੰਗਦੀ ਹੈ।
ਚਰੀ ਪਾਣੀ ਮੰਗਦੀ ਹੈ। ਚਰੀ ਤਾਂ ਮੈਂ ਲਾ ਤਾਂ ਠੀਕ ਹੈ, ਜਿਹੜੇ ਹੁਣ ਇਹ ਗੱਦਰ ਧਰਨਾ ਲਾਉਂਦੇ ਆ, ਬਿਮਾਰੀ ਪਈ ਵੀ।
ਗੰਨੇ ਮੰਗਦੇ ਪਾਣੀ, ਗੰਨੇ ਮੰਗਦੇ।
ਪੈਂਦੀ ਉਹਦੇ।
ਗੰਨੇ ਪਾਣੀ ਮੰਗਦੇ ਆ।
ਪਾਣੀ ਨਾਲ ਤਾਂ ਲੱਗਣਾ ਹੀ ਹੈ। ਚਲੋ ਉਹਦੇ ਵਿਗੜਦਾ ਨਹੀਂ, ਹਵਾ ਦਾ ਵੀ ਗੌਰ ਰੱਖਣੀ ਪੈਂਦੀ ਹੈ, ਚੀਜ਼ਾਂ ਦੀ ਰੱਖਣੀ ਪੈਂਦੀ ਹੈ।
ਗੰਨੇ ਨੂੰ ਲਾਉਣਾ ਦਾ ਪਾਣੀ।
ਹੈਂ?
ਹੁਣ ਚਰੀ ਨੂੰ ਵੀ ਲਾਉਣਾ ਹੈਗਾ ਤਾਂ ਚਰੀ ਦਾ ਊਂ ਭਰੋਸਾ ਨਹੀਂ ਵੀ ਟੇਢੀ ਨਾ ਹੋ ਜਾਵੇ।
ਚਰੀ ਦਾ ਭਰੋਸਾ ਨਹੀਂ ਹੈਗਾ। ਹੁਣ ਮੈਂ ਜਿਹੜੇ ਨੂੰ ਵੇਚੀ ਬੰਦੇ ਨੂੰ, ਉਹਨੂੰ ਕਹੂੰਗਾ ਵੀ ਖਲ ਕੇ ਤੇ ਵੱਢ ਲੈ। ਵੀ ਦੱਸ ਭਾਈ, ਉਹਨੂੰ ਪੁੱਛ ਕੇ ਲਾਊਂਗਾ ਵੀ ਲਾ ਦੇਵਾਂ।
ਹਾਂ, ਵੀ ਭਾਈ ਗਿਰ ਗਈ ਫਿਰ ਤੇ, ਹਾਂ ਨਾ, ਠੀਕ ਹੈ ਗੱਲ।
ਗਿਰਦੀ ਤਾਂ ਨਹੀਂ ਇੰਨੀ ਹਵਾ ਵਿੱਚ ਤਾਂ ਨਹੀਂ ਗਿਰਦੀ ਹੈਗੀ ਉਹ। ਚੱਲ ਜਾਣਾ ਉਹਨਾਂ, ਠੀਕ ਹੈ। ਵੀ ਹਵਾ ਚੱਲੇ ਤੇ ਨੁਕਸਾਨ ਹੈ।
ਇਹ ਤਾਂ ਹੈ।
ਬਾਕੀ ਪਾਣੀ ਦਾ ਲਾ ਦੋਗੇ, ਪਾਣੀ ਦਾ 2 ਘੰਟੇ।
ਮੈਂ ਵੀ ਗੰਨੇ ਨੂੰ ਲਾਉਣਾ ਤਾਂ ਇਹਦੇ ਕਰਕੇ ਦੇਖਦਾ ਮੈਂ, ਹਨੇਰੀ ਨਾ ਆ ਜਾਵੇ ਨਾਲ ਮੀਂਹ।
ਹਾਂ ਨਾ, ਹਵਾ ਦਾ ਕੋਈ ਭਰੋਸਾ ਨਹੀਂ।
ਹਵਾ
ਆ ਬਣਦੇ ਆ, ਰੁਕ ਜਾ।
ਹਾਂ ਯਾਰ, ਆਹ ਘੜੀ ਖੋਏ ਇੱਧਰ ਬੱਦਲ ਤਾਂ ਜਦੇ ਹਵਾ ਜਿਹਾ ਖਾਸਾ ਬੁੱਲਾ ਜਾਏ ਇੱਧਰ ਨੂੰ, ਮਾਰੇ ਚੱਕ ਇੱਧਰ ਨੂੰ। ਹਵਾ ਆਈ ਤਾਂ ਹੈਗੀ ਤੀ ਵੀ ਜੇਕਰ ਹੁਣ ਆਹ ਬੱਦਲ ਫੇਰ
ਆਹੀ ਦਿਨਾਂ ਮੈਂ ਬੂਟੇ ਗਿਰੇ ਮੇਰੇ, 40 ਗਿਰੇ ਬੂਟੇ।
ਆਏ ਤੀ?
ਪਿਛਲੇ ਸਾਲ।
ਅੱਛਾ।
ਹੁਣ ਅੱਜ
ਆਪ ਪਾਣੀ ਲਾਤਾ, ਫਿਰ ਕਿਸੇ ਦਾ ਟੁੱਟ ਗਿਆ। ਟੁੱਟ ਕੇ ਪਾਣੀ ਖੜਾ ਤਾ, ਹਨੇਰੀ ਆਈ।
ਅੱਜ ਮੈਂ ਇੱਕ ਭੋਗ ਜੇ ਪਰੇ ਗਿਆ ਪਤਾ, ਟੈਂਟ ਜਿਹਾ ਲਾਇਆ ਪਤਾ ਉਹਨਾਂ ਨੇ, ਟੈਂਟ 'ਚ ਇੰਨੀ ਗਰਮੀ ਲੱਗੀ, ਧੁੱਪ ਬਹੁਤ ਤੇਜ਼ ਸੀ।
ਉਹ ਬਹੁਤ ਹੀ ਗਰਮੀ ਉਹੀ ਲੱਗਦੀ, ਉਹ ਤਾਂ ਟੈਂਟ ਵਿੱਚ ਆਟੋਮੈਟਿਕ ਗਰਮ ਬਣ ਜਾਂਦੀ ਹੈ। ਕੱਪੜਾ ਹੀ ਹੈ ਜੋ ਗਰਮੀ ਖਿੱਚੀ ਜਾਂਦਾ।
ਵੀ ਇੱਕਣਾ ਚੱਲਦਾ ਕੰਮ, ਚਲੋ ਦੇਖਦੇ ਆ ਕਿਆ ਕਰਦਾ। ਪਹਿਲਾਂ 20 ਤਰੀਕ ਨੂੰ ਦੱਸਦੇ ਲੱਗ ਗਈ, 22 ਤਰੀਕ ਲੰਘ ਗਈ, ਹੁਣ 25 ਦੱਸਦੇ ਆ। ਵਧੀਆ ਜੇ ਲੱਗ ਜਾਵੇ।
ਮੰਡੀਆਂ ਦਾ ਦੇਖਦੇ ਹਾਂ ਹੁਣ ਕਿਆ ਬਣਦਾ ਏ। ਕੱਲ੍ਹ ਉਹ ਆਈ ਵੀ ਤੀ ਇੱਕ ਚਿੱਠੀ ਜੀ, ਉਹ WhatsApp 'ਤੇ ਪਾਈ ਵੀ ਤੀ ਕਿਸੇ ਨੇ ਵੀ 21 ਤਰੀਕ ਨੂੰ ਮੰਡੀਆਂ 'ਚ ਆੜ੍ਹਤੀਆਂ ਨੇ ਯਾਰ ਸੈਲਰ ਵਾਲਿਆਂ ਨੇ ਹੜਤਾਲ ਕਰੀ ਹੈ ਅਣਮਿੱਥੇ ਸਮੇਂ ਲਈ।
ਹੋਈ ਵੀ ਅਣਮਿੱਥੇ ਲਈ, ਉਹਦੇ ਅਖਬਾਰ 'ਚ ਵੀ ਦਿੱਤਾ ਹੋਇਆ ਤਾਂ ਉਹ ਕਹਿੰਦੇ ਵੀ 10 ਦਿਨ ਦੇ ਵਿੱਚ ਵਿੱਚ ਅਸੀਂ ਹੱਲ ਕਰ ਦੇਣਾ ਇਹਨਾਂ ਦਾ।
ਅੱਛਾ।
ਜਿਹੜਾ ਸੈਲਰ ਵਾਲਿਆਂ ਨਾਲ ਆੜ੍ਹਤੀਆਂ ਨੇ ਹੜਤਾਲ
ਚੱਲ ਇੱਕ ਹੋਰ ਹੈ, ਜਿਹੜੀ ਹੜਤਾਲ ਇਹਨਾਂ ਨੇ ਪਹਿਲਾਂ ਕਰ ਲਈ ਆ 10-12 ਦਿਨ, ਇਹ ਵੀ ਹੱਲ ਹੋ ਜਾਣਾ ਜਾਨੂੰ।
ਇਹ ਵੀ ਹੱਲ ਹੋ ਜਾਣਾ।
ਜੇ ਮੌਕੇ ਪਰੇ ਕਰਨ, ਫੇਰ 2-4 ਦਿਨ ਊਂ ਲੰਘ ਜਾਂਦੇ ਆ।
ਇਹ ਹੜਤਾਲ ਕਰਦੇ ਕਾਹਦੀ ਆ?
ਇਹ ਤਾਂ ਹੁਣ
ਉਹ ਇਹਨਾਂ ਦੇ ਜਿਹੜਾ 26 ਦਾ ਨਾ ਕੋਈ ਟੋਟਾ 68 ਪਤਾ ਨਹੀਂ ਕਿਲੋ ਏਕੜਾ ਕੁਛ ਮੰਗਦੇ ਆ।
ਹਾਂ।
ਗੌਰਮੈਂਟ ਮੰਗਦੀ ਹੈ ਚੌਲ ਵੀ ਸਾਨੂੰ ਇੰਨੇ ਦਿਓ, ਉਹ ਕਹਿੰਦੇ ਵੀ ਘੱਟ ਹੈ।
ਅੱਛਾ।
ਗੌਰਮੈਂਟ ਤਾਂ ਮੰਗਦੀ ਆ ਵੀ 68 ਕਿਲੋ,
ਜ਼ਿਆਦਾ ਹੁੰਦਾ, ਕੋਈ 26 ਦਾ ਚੱਕਰ ਹੈ।
ਹਾਂ।
68 ਕਿਲੋ ਚੌਲ ਦੇਣਾ ਹੁੰਦੇ ਆ ਗੌਰਮੈਂਟ ਨੂੰ।
ਹਾਂ।
1 ਕੁਇੰਟਲ ਦੇ।
ਹਾਂ।
ਉਹ 68 ਕਿਲੋ ਮੰਗਦੇ ਆ, ਇਹ ਨਿਕਲਦਾ ਇਹ ਕਹਿੰਦੇ 60-62 ਕਿਲੋ ਹੀ।
ਹਾਂ, ਅੱਛਾ। ਇਹ ਵੀ
ਉਹ ਘਾਟਾ ਪੈ ਰਿਹਾ।
ਸੈਲਰ ਘੱਟ ਪੈ ਰਿਹਾ ਸੈਲਰ।
ਹਾਂ, ਸੈਲਰ ਨੂੰ ਪੱਲੇ ਦੇ ਪਾਉਣੇ ਪੈਂਦੇ ਚੌਲ।
ਸਾਡਾ ਘਟਾਓ, ਇਹ ਸਾਨੂੰ 62 ਰੇਟ ਕਰੋ ਜਿਹੜਾ ਹੈਗਾ।
ਅੱਛਾ।
ਇਹ ਚੀਜ਼ ਦਾ ਚੱਕਰ ਹੈ, ਚੱਲ ਹੋਊਗਾ ਫੈਸਲਾ ਹੋ ਜਾਣਾ।
ਬਾਕੀ ਹੋਰ ਬਹੁਤ ਚੀਜ਼ਾਂ ਹੁੰਦੀਆਂ ਵਿੱਚ, ਹੁਣ ਸਾਨੂੰ ਇੰਨਾ ਇਹਨਾਂ ਬਾਰੇ ਨੌਲੇਜ ਨਹੀਂ ਹੈਗੀ ਇੰਨੀ।
ਨੌਲੇਜ ਆ ਉਹਨੂੰ ਤਾਂ।
ਹਾਂ।
ਉਹ ਜਿਸ
ਹੁਣ ਇੱਕ ਕੋਈ ਕਹਿੰਦੇ ਪਾਊਡਰ ਜਿਹਾ ਪੈਂਦਾ ਹੁੰਦਾ ਜਦ ਧਾਨ ਕੁੱਟਦੇ ਆ।
ਹਾਂ।
ਐਤਕੀਂ ਉਹੀ ਬਹੁਤ ਲੇਟ ਆਇਆ ਏ, ਉਧਰ ਕੇ ਸੈਲਰ ਬਹੁਤ ਲੇਟ ਚੱਲੇ ਐਤਕੀਂ।
ਪਾਲਿਸ਼ ਹੁੰਦੀ ਆ, ਹੈਂ?
ਨਹੀਂ, ਪਾਲਿਸ਼ ਤਾਂ ਹੋਰ ਚੀਜ਼ ਹੁੰਦੀ ਹੈ, ਕੋਈ ਹੋਰ ਕੈਮੀਕਲ ਪੈਂਦਾ ਹੁੰਦਾ ਵਿੱਚ ਧਾਨ ਕੁੱਟਣ ਲੱਗੇ।
ਅੱਛਾ।
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੁੰਦਾ ਸੈਲਰ ਵਾਲਿਆਂ ਨੂੰ।
ਵੀ ਇਹੋ ਜਿਹੇ ਚਲੋ ਹੋ ਜਾਣਾ, ਉਹਨਾਂ ਨੇ ਕਰ ਦੇਣਾ ਹੱਲ ਯਾਰ, ਪਤਾ ਹੀ ਆ ਉਹਨਾਂ ਨੂੰ। ਨਾਲੇ ਤਾਂ ਕਈ ਦਿਨਾਂ ਦਾ ਚੱਲਦਾ ਵੀ ਇਹਨਾਂ ਦੀ ਹੜਤਾਲ ਹੋਣੀ, ਉਹ ਵੀ ਸੋਚੀ ਬੈਠੇ ਹੋਣੇ ਵੀ ਆਹ ਕੰਮ ਕਰ ਦੇਣਾ।
ਹਾਂ, ਹਾਂ। ਗੌਰਮੈਂਟ ਨੂੰ ਪਤਾ ਹੀ ਹੁੰਦਾ।
ਪਤਾ ਹੀ ਹੁੰਦਾ। ਫੇਰ ਜੇ ਟਾਈਮ ਕਾ ਛੇੜੂਗੇ ਜਾ ਕੇ, ਫੇਰ ਹੋਰ ਚੱਲ ਪੈਣਾ ਕਿਸਾਨ ਜਥੇਬੰਦੀਆਂ ਨੇ, ਫੇਰ ਧਰਨੇ ਲੱਗਣ ਲੱਗ ਜਾਣੇ।
ਹਾਂ।
ਇਹਦੇ ਨਾਲ ਤਾਂ ਉਹ ਕਹਿੰਦੇ ਵੀ ਪਹਿਲਾਂ ਹੀ ਹੱਲ ਕਰ ਦਈਏ ਤਾਂ ਠੀਕ ਹੈ।
ਸਭ ਤੋਂ ਵਧੀਆ ਹੈ।
ਜਿਹੜੀ ਖਰੀਦ ਨਾਲੇ ਚੱਲੇ, ਨਾਲੇ ਪਤਾ ਵੀ ਜੀਰੀ ਹੁਣ ਪੱਕ ਗਈ ਤਕਰੀਬਨ, ਲੱਗ ਗਈਆਂ ਪੱਕਣ।
ਪਹਿਲਾਂ ਹੱਲ ਨਾਲ ਠੀਕ ਆ, ਪਬਲਿਕ ਹੈਰਾਨ ਕਰਨੇ ਨਾਲੋਂ।
ਹਾਂ, ਪਬਲਿਕ ਨੂੰ ਹੈਰਾਨ ਕਰਨੇ ਨਾਲ ਤੇ ਵੀ ਦੇਖਦੇ ਹੋ, ਬਾਕੀ ਹੁਣ ਗੌਰਮੈਂਟ ਦਾ ਲੱਗ ਜੂ ਪਤਾ ਕਿਆ ਕਰਦੀ ਹੈ।
ਉਹ ਤਾਂ ਹੈ।
ਬਾਕੀ ਗੌਰਮੈਂਟ ਦੇਖਦੇ ਜ਼ੋਰ ਮਾਰਦੀ ਹੈ, ਨਹੀਂ ਤਾਂ ਫਿਰ ਅਗਲਾ ਹੁਣ ਬੇਇੱਜ਼ਤੀ ਆਪਣੀ ਤਾਂ ਕਰਾਉਂਦਾ ਹੀ ਨਹੀਂ ਚਾਹੁੰਦਾ, ਨਹੀਂ ਫਿਰ ਦੂਏ ਪਾਸੇ ਨੂੰ ਹੋਈ ਜਾਣੀ ਹੈ।
ਮਤਲਬ ਉਹ ਟਰੈਕਟਰ ਵਾਲੀ ਫਿਰ ਵੀਡੀਓ ਕੱਲ੍ਹ ਪਾ ਦਿੱਤੀ ਤੀ, ਉਹ ਜਿਹੜਾ ਸਕਾਊਟ ਟਰੈਕਟਰ ਦਾ?
ਹਾਂ।
ਆਇਆ ਕੋਈ ਫੋਨ ਫਾਨ ਕਿ ਨਹੀਂ ਹਾਲੇ?
ਸਕਾਊਟ ਟਰੈਕਟਰ ਦਾ ਵੀ ਮੇਰੇ ਕੋਲ ਨਹੀਂ ਆਇਆ ਫੋਨ ਕੋਈ ਵੀ।
ਅੱਛਾ।
ਆਹੋ, ਆਉਣਾ ਜੇ ਆਪਣੇ ਕੋਲੇ ਆਉਣਾ, ਉਹ ਕਿਹੜੇ ਆਪਾਂ ਨੇ ਬਾਈਆਂ ਨੇ ਨੰਬਰ ਦਿੱਤਾ ਵਿੱਚ।
ਹਾਂ।
ਉਹਨਾਂ ਦਾ ਇਹ ਨੰਬਰ ਦਿੱਤਾ ਹੈਗਾ।
ਠੀਕ ਹੈ।
ਸਕਾਊਟ ਟਰੈਕਟਰ ਦਾ ਬਾਈ PB 32A 1044 number ਤਾਂ ਉਹਦਾ। ਬਾਈ ਕਹਿੰਦੇ ਵੀ ਅਸੀਂ ਵੇਚਿਆ ਵਾ, ਜੇ ਕਿਸੇ ਕੋਲ ਹੋਇਆ ਤਾਂ ਸਾਨੂੰ ਦੱਸ ਦਿਓ। ਹਾਲੇ ਨੰਬਰ ਆਇਆ ਨਹੀਂ ਸਾਡੇ ਕੋਲ।
ਕਈ ਵਾਰੀ ਹੁੰਦਾ।
ਫਿਰ ਸਕਾਊਟ ਸਕਾਊਟ ਟਰੈਕਟਰ ਆ ਲਾਲ ਰੰਗ ਦਾ, 340।
ਹੁੰਦਾ ਖੜਾ ਮਿਲ ਜਾਂਦਾ। 340।
ਉਹਦਾ ਨੰਬਰ ਹੈ PB 32A 1044।
1044। ਹਾਂ।
ਠੀਕ ਹੈ, ਜੇ ਕਿਸੇ ਵੀਰ ਕੋਲ ਹੋਇਆ ਤਾਂ ਮਾਸੜ ਵਾਲੇ ਨੰਬਰ ਤੇ ਫੋਨ ਹਾਂ, ਮਾਸੜ ਵਾਲੇ ਨੰਬਰ ਪਰ ਫੋਨ ਕਰਕੇ ਜ਼ਰੂਰ ਦੱਸਿਓ।
ਦੇਖਿਆ ਹੋਵੇ ਬਾਈ ਕਿਤੇ।
ਵੀ ਕਿਸੇ ਨੇ ਦੇਖਿਆ ਹੋਵੇ, ਜਿਕਣਾ ਪਿੰਡ ਵਿੱਚ ਆਪਣੇ ਖੜਾ ਹੋਵੇ, ਅਗਲਾ ਦੱਸੇ ਜਾਵੇ ਵੀ ਹਾਂ ਖੜਾ ਹੈ।
ਹਾਂ, ਹਾਂ।
ਉਹਨੂੰ ਨਹੀਂ ਪਤਾ, ਕਹਿੰਦੇ ਉਹਨੂੰ ਵੀ ਦੱਸਣਾ ਨੇ ਵੀ 10,000 ਰੁਪਇਆ ਦੇ ਦੂੰਗੇ ਅਸੀਂ।
ਠੀਕ ਹੈ, ਠੀਕ ਹੈ।
ਵੀ ਸਾਨੂੰ ਜੇ ਮਿਲ ਜਾਵੇ।
ਚਲੋ, ਹੁੰਦਾ ਬੰਦੇ ਨੂੰ ਕਈ ਵਾਰ ਵੀ ਆਪਣੀ ਪੁਰਾਣੀ ਚੀਜ਼
ਬੰਦੇ ਨੂੰ।
ਐਂ ਤਾਂ ਹੁਣ ਬਾਈ ਦਾ ਉਧਰ ਮੈਂ ਪਾਇਆ ਤਾ 225 DI ਜਿਹੜਾ ਮਹਿੰਦਰਾ ਟਰੈਕਟਰ ਵੇਚਣਾ ਤਾ ਉਹਨੇ।
ਹਾਂ।
1.60 ਉਹਨੇ ਮੰਗਿਆ ਹੋਇਆ, ਕਹਿੰਦਾ ਵੀ 1.60 ਕਾ, ਮੈਂ ਤਾਂ ਕਹਿੰਦਾ ਦੇਣਾ ਹੀ ਮਸਲੇ ਇੱਥੇ ਤੱਕ ਦੇਣੀ, ਲੱਖ ਰੁਪਏ ਕਹਿੰਦਾ ਉੱਪਰ ਲਾਤਾ ਤਾ।
ਠੀਕ।
ਉਹ ਬ੍ਰੇਕਾਂ ਬਰੂਕਾਂ ਵੀ ਕਹਿੰਦਾ ਮੈਂ ਵਧੀਆ ਸਾਰਾ ਨਵਾਂ ਹੀ ਸਮਾਨ ਪਾਇਆ ਵਾ ਕਹਿੰਦਾ। ਚੱਲ ਕਹਿੰਦਾ ਅੱਜ ਮੈਨੂੰ ਫੇਰ ਫੋਨ ਆਇਆ, ਕਹਿੰਦਾ ਵੀ ਫੋਨ ਤਾਂ ਮੈਨੂੰ ਬਹੁਤ ਆਉਂਦੇ ਆ, ਵੀ ਪੈਸੇ ਨਹੀਂ ਲਾਉਂਦੇ। ਮੈਂ ਕਿਹਾ ਪੈਸੇ ਤੇਰੇ ਮਾਡਲ ਦੇ ਹਿਸਾਬ ਗੱਲ ਹੈ, ਪਤਾ ਨਹੀਂ 96 ਮਾਡਲ ਇਹਦਾ।
ਕਿਹੜਾ? ਫੋਰਡ?
ਫੋਰਡ ਵਾਲਾ ਨਾਲ ਦਾ 225।
ਉਹ ਤਾਂ ਸ਼ਾਹੀ ਬਹੁਤ ਟਰੈਕਟਰ।
ਸ਼ਾਹੀ ਦਾ ਟਰੈਕਟਰ, ਜਾਣੀ ਉਹ ਬਾਈ ਨੇ ਪੈਸੇ ਬਹੁਤ ਲਾਤੇ ਨਾ ਉੱਪਰ।
ਸਾਡੇ ਵਾਲਾ ਵੇਚਦਾ ਨਹੀਂ ਉਹ, ਕਹਿੰਦਾ ਮੈਂ ਵੇਚਣਾ ਨਹੀਂ।
ਹਾਂ, ਉਹਦਾ ਰੰਗ ਵੀ ਕਰਾਇਆ ਤੁਹਾਡੇ ਵਾਲੇ ਦਾ।
ਫੋਨ ਕਹਿੰਦਾ ਮੈਨੂੰ ਬਹੁਤ ਆਉਂਦੇ, ਕਹਿੰਦਾ ਹੁਣ ਲੈ ਕਹੀ ਜਾਂਦਾ ਤਾਂ ਪੈਸੇ ਜ਼ਿਆਦਾ ਮੰਗਦਾ। ਕਹਿੰਦਾ ਮੈਂ ਲੈ ਐਂਡ ਉਂਡ ਟਾਇਰ ਚਾਰੇ ਨਵੇਂ, ਸਲਫ ਵੀ ਨਵੀਂ ਹੈ, ਗੇਅਰ ਵਾਲਾ ਕਹਿੰਦਾ ਬੈਂਡ ਬੁੰਡ ਦਾ ਸਾਰਾ ਨਵਾਂ ਹੀ ਪਵਾਇਆ ਵਾ। ਆ ਤੇਰਾ ਬ੍ਰੇਕਾਂ ਬਰੂਕਾਂ ਕਹਿੰਦਾ ਸਾਰਾ ਕੁਝ ਮਸਲ ਨਵਾਂ ਹੀ ਹੈ।
ਵੀਰ, ਉਰੇ ਆ।
ਵੀ ਐਕਣ ਆ ਬਾਈ। ਚਲੋ ਦਿਖਾਉਂਦੇ ਬਾਕੀ ਬਾਈ ਹੋਰ ਕਾਰੋਬਾਰ ਜਿਹੜੇ ਚੱਲਦੇ ਆ।
ਅੱਜ ਲਿਆਂਦੀ ਦੀਆਂ ਮੁਰਗੀਆਂ। ਸਿਰਫ ਕਿੱਥੇ? ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ। ਮੱਲੀ ਰਹਿਮਤ ਨੂੰ। ਸਤਿ ਸ਼੍ਰੀ ਅਕਾਲ। ਸਿਫਤ, ਕਿਆ ਹੈ? ਹੈਂ? ਕਿਆ ਚੀਜ਼ ਹੈ? ਸਿਫਤ, ਕਿਆ ਹੈ ਬੁੱਗੇ? ਸਿਫਤ, ਕਿਆ ਚੀਜ਼ ਹੈ? ਕਿਆ ਹੈ ਉਹ? ਕਿਆ ਹੈ? ਹੈਨ। ਹੈਨ। ਅੱਛਾ। ਆ ਮਿਲੋ ਸਿਫਤ ਨੂੰ। ਆਈ ਪ੍ਰਬਲ ਆ। ਉਹ ਕਿੱਥੇ ਵੜ ਗਈਆਂ, ਹੈ ਨਾ?
ये तो मुझे पता नहीं क्या पर ਫਸ ਗਈ।
ਪਹਿਲਾਂ ਉਹ ਜਿਹੜੀ ਪਰਲੇ ਪਾਸੇ ਫਿਰਦੀ ਜੀ, ਇੱਕ ਲਿਆਂਦੀ ਤੀ, ਹੁਣ ਆਹ ਲਿਆਂਦੀ ਆ ਪੰਜ ਛੇ ਅੱਜ। ਸਿਫਤ, ਫੜਨੀ ਹੈ, ਫੜਨੀ ਹੈ।
ਮੈਂ ਵੀ ਫੜ ਲੈਂਦੀ।
ਪਹਿਲਾਂ ਆਹ ਲਿਆਂਦੀ ਤੀ ਇੱਕ।
ਜਦੇ ਫੜ ਲੈਂਦੀ।
ਹੁਣ ਉਹ ਦੂਜੀਆਂ ਲਿਆਂਦੀਆਂ। ਸਿਫਤ, ਕਿਆ? ਹਾਂ, ਕਿਆ ਹੈ? ਕਿਆ ਹੈ? ਲਓ ਜੀ, ਆਹ ਬਣਾਇਆ ਇਹਨੇ ਰੱਖਣ ਵਾਸਤੇ। ਆਹ ਜਾਲੀ ਜੀ ਲਾਤੀ ਇੱਧਰ, ਇੰਨੀ ਕੁ ਜਗ੍ਹਾ ਬਣਾਈ ਹੈ ਰੱਖਣ ਵਾਸਤੇ। ਆਹ ਜਾਲੀ ਜੂਲੀ ਜੀ ਲਾ ਕੇ ਇਹਦੇ ਵਿੱਚ ਰੱਖੇ ਕਰੂੰਗੇ। ਮੈਂ ਨਿਆਣਿਆਂ ਨੂੰ ਸ਼ੌਂਕ ਤਾ, ਕਹਿੰਦੇ ਰੱਖਣੀਆਂ ਮੁਰਗੀਆਂ। ਆਹ ਲਾਤੀ ਜਾਲੀ ਇਹਨੂੰ ਜੀ। ਕਿਆ ਹੈ ਸਿਫਤ, ਕਿਆ ਕਰਦੀਆਂ ਏ? ਸਿਫਤ, ਕਿਆ ਕਰਦੀਆਂ ਏ? ਹਾਂ ਜੀ, ਆ ਗਈ। ਹਾਂ, ਕਿਆ ਹੈ? ਹੈਨ। ਹੈਨ ਕਿ ਹੈਨ? ਹੈਨ। ਪਰ ਸਿਫਤ, ਕਿਆ ਹੈ ਸਿਫਤ? ਸਿਫਤ ਓਏ। ਇਹ ਕੁੜੀ, ਕਿਆ ਹੈ? ਕਿਆ ਹੈ? ਹੈਨ। ਫੜ ਲੈ ਜਾ ਕੇ, ਫੜ ਲੈ, ਫੜ ਲੈ।
ਫੜ ਲੈ। ਚਲੋ ਫੜੋ।
कैसे काट दे तो ये दोनों साथ चले।
ਮੈਂ ਪਕੜਦਾ ਬਾਹਰ ਨੂੰ, ਖੜ ਜਾ। ਚਲੋ।
आजा भैया, आजा, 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 आजा। चलो हाथ चलाइए। चलो वीडियो को लाइक एंड गो।
ਇੱਧਰ ਮੂੰਹ ਕਰੋ, ਇੱਧਰ ਮੂੰਹ ਕਰੋ। ਲਓ ਜੀ, ਮੌਸਮ ਲੱਗ ਗਿਆ ਜੀ ਗੜਬੜ ਜੀ ਕਰਨ, ਬੱਦਲਬਾਈ ਹੋ ਗਈ। ਤੇ ਬਾਕੀ ਆਪਣੀ 110 ਜੀਰੀ ਹੈ ਜੀ, ਲੱਗ ਗਈ ਇਹ ਵੀ ਐ ਰੰਗ ਜਿਹਾ ਵੱਟਣ। ਹੁਣ ਤਾਂ ਦਿਨ ਪਰ ਦਿਨ ਬਹੁਤ ਫਰਕ ਪੈਂਦਾ ਇਹਨੂੰ ਵੀ। ਬਾਕੀ ਇੱਧਰ ਥੋੜ੍ਹਾ ਬਾਜਰਾ ਬੀਜਿਆ ਵਾ ਤਾਂ। ਆਹ ਪਨੀਰੀ ਵਾਲੀ ਜਗ੍ਹਾ ਤੀ, ਜਦੋਂ ਪਨੀਰੀ ਬੀਜੀ ਤੀ, ਮੈਂ 26 ਲਾਤਾ ਤਾ। ਇਹ ਵੀ 26 ਐਨ ਪੱਕ ਚੱਲੇ ਜੀ। ਇਹ ਲਾਣੇ ਹਰਾ ਦਿਖਦਾ, ਦਾਣੇ ਐਨ ਪੱਕ ਗਏ। ਇੰਨੀ ਕੁ ਖੱਤੀ ਜੀ ਹੈ, ਛੋਟੀ ਜੀ ਇਹ ਬਾਜਰੇ ਤੱਕ। ਇਹਨੂੰ ਇੰਨੇ ਕੁ ਭਈਆਂ ਤੇ ਵਢਾ ਕੇ, ਭਈਆਂ ਤੇ ਵਢਵਾ ਕੇ ਹੱਥਾਂ ਨਾਲ ਝਾੜ ਲੂੰਗੇ। ਹੱਥਾਂ ਨਾਲ ਝਾੜ ਕੇ ਇਹਨੂੰ। ਆਹ ਜੀਰੀ ਫਿਰ 110 ਆਪਣੀ, ਇਹ ਥੋੜ੍ਹੀ ਨਰਮ ਹੈ ਹਲੇ। ਫਿਰ ਆਹ ਇੰਨਾ ਕੁ ਖੁੰਝਾ, ਆਹ ਵੀ ਹੱਥਾਂ ਨਾਲ ਵੱਢ ਕੇ ਇੰਨਾ ਕੁ ਖੁੰਝਾ ਏ, ਆਹ ਉਰੇ ਤੇ ਲੈ ਕੇ ਨਾ ਇੱਥੇ ਨੂੰ ਖੁੰਝਾ ਵੱਢ ਕੇ ਫਿਰ ਇਹ ਵੀ ਹੱਥਾਂ ਨਾਲ ਵਢਾ ਦੂੰਗੇ ਤੇ ਮਾਸੜ ਦੇ ਖੇਤ ਨੂੰ ਰਸਤਾ ਬਣ ਜਾਊਗਾ ਫਿਰ। ਆਹ ਜਮਾਂ ਹੀ ਵੱਟ ਦੇ ਨਾਲ ਆਹ ਆਪਣਾ 110 ਆ ਗਈ, ਆਹ ਮਾਸੜ ਦੀ ਆ ਗਈ ਕਵੇਰੀ 468, ਇਹ ਵੀ ਪੱਕ ਚੱਲੀ ਆ ਨਾ। ਚੱਲ ਫਿਰ ਇੱਥੇ ਨੂੰ ਮਾਸੜ ਨੂੰ, ਉਹ ਬਾਜਰੇ ਵਾਲੇ ਖੇਤ ਨੂੰ ਮਸ਼ੀਨ ਐਂ ਆ ਜੂਗੀ ਲੱਗ ਲੱਗ, ਇੱਥੇ ਨੂੰ ਰਸਤਾ ਬਣ ਕੇ ਮਾਸੜ ਦੇ ਵੜ ਜੂਗੀ। ਚਲੋ ਇਹਦਾ ਹੀ ਮਸਲਾ ਹੱਲ ਹੋ ਜੂਗਾ, ਨਹੀਂ ਤਾਂ ਫਿਰ ਆਲੇ ਦੁਆਲੇ ਸਾਰੀਆਂ ਜੀਰੀਆਂ ਹਰੀਆਂ ਪਈਆਂ ਹਲੇ, ਮਾਸੜ ਦੇ ਖੇਤ ਨੂੰ ਆਉਣ ਨੂੰ ਰਸਤਾ ਨਹੀਂ ਤਾਂ ਹੈ ਕੋਈ ਵੀ। ਇੱਧਰ ਆਹ ਹੈ ਆਪਣੀ 110, ਇਹ ਵੀ ਹਲੇ ਨਰਮ ਹੈ, ਬਾਕੀ ਫਿਰ ਗੰਨਾ ਹੋ ਗਿਆ ਉੱਧਰ। ਇੱਥੇ ਨੂੰ ਰਸਤਾ ਕਹਿੰਦਾ ਮਾਸੜ, ਕਹਿੰਦਾ ਇੱਥੇ ਨੂੰ ਰਸਤਾ ਬਣਾ ਕੇ ਦਿਓ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੰਨੀ ਖੱਤੀ ਨੂੰ ਤਾਂ ਆਪ ਹੀ ਵੱਢ ਦੂੰਗੇ ਜੇ ਵੱਢਣੀ ਹੋਈ, ਕੁਛ ਨਹੀਂ ਲੱਗਦਾ ਇਹ। ਚਲੋ, ਇਹਦਾ ਹੱਲ ਹੋਣਾ ਚਾਹੀਦਾ ਮਸਲਾ, ਪੜੋਸੀ ਦਾ ਪੜੋਸੀ ਓ ਕੰਮ ਆਉਂਦਾ ਜੀ। ਚਲੋ, ਮਿਲਦੇ ਹਾਂ ਜੀ ਫਿਰ ਕਿਸੇ ਹੋਰ ਵੀਡੀਓ 'ਚ। ਤਦ ਤੱਕ ਸਤਿ ਸ੍ਰੀ ਅਕਾਲ ਜੀ।